ਹਾਂਜੀ, ਸਾਰੇ ਹੀ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਬਾਰ੍ਹਵੀਂ ਸਾਈਕਲਿੰਗ ਮੈਰਾਥਨ ਦੇ ਵਿੱਚ ਹਿੱਸਾ ਲੈਣ ਜਾ ਰਹੇ ਹਾਂ, ਜਿਹੜੀ ਕਿ ਮਹਿਲ ਕਲਾਂ ਤੋਂ ਸਟਾਰਟ ਹੋ ਕੇ ਗੁਰਦੁਆਰਾ ਸ੍ਰੀ ਘੱਲੂਘਾਰਾ ਸਾਹਿਬ ਕੁਤਬਾ ਤੱਕ ਜਾਵੇਗੀ। ਸੋ ਘਰੋਂ ਚੱਲਣ ਦੀ ਤਿਆਰੀ ਆ। ਬੇਟਾ ਜਪਜੋਤ ਸਿੰਘ, ਭਤੀਜਾ ਖੁਸ਼ਦੀਪ ਸਿੰਘ ਤਿਆਰ ਆ ਸਾਈਕਲ ਇਹਨਾਂ ਦੀ, ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ, ਫਿਰ ਅਸੀਂ ਅੱਗੇ ਨੂੰ ਚਾਲੇ ਪਾਵਾਂਗੇ। ਚੱਲਣ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਬਾਬਾ ਜੀ ਤੋਂ ਪਰਮਿਸ਼ਨ ਲੈ ਕੇ ਚੱਲ ਰਹੇ ਆ। ਸੋ ਵਾਹਿਗੁਰੂ ਤੰਦਰੁਸਤੀ ਦੇਵੇ, ਬਲ ਬਖਸ਼ੇ। ਸਾਈਕਲਿੰਗ ਤੇ ਜਾਣ ਦੀ ਫੁੱਲ ਸਾਡੀ ਫੁੱਲ ਤਿਆਰੀ ਆ। ਪਾਣੀ ਤੇ ਹਵਾ ਵਾਲਾ ਪੰਪ ਅਸੀਂ ਜ਼ਰੂਰ ਨਾਲ ਰੱਖ ਲਿਆ ਤਾਂ ਕਿ ਰਸਤੇ ਦੇ ਵਿੱਚ ਕੋਈ ਦਿੱਕਤ ਨਾ ਆਵੇ। ਵਾਹਿਗੁਰੂ ਬਲ ਬਖਸ਼ੇ। ਸੋ ਹੁਣ ਚਾਲੇ ਪਾਉਣ ਲੱਗਿਆ ਜੀ, ਸਾਡੇ ਸਾਥੀ ਅੱਗੇ ਉਡੀਕ ਰਹੇ ਆ। ਘਰੋਂ ਅਸੀਂ ਹੁਣ ਚੱਲ ਪਏ। ਅੱਜ ਜ਼ਿਆਦਾ ਮੌਸਮ ਬੜਾ ਠੰਡਾ ਹੈਗਾ ਤੇ ਆਰਾਮ ਨਾਲ ਹੀ ਜਾਵਾਂਗੇ ਕਿਉਂਕਿ ਟਾਈਮ ਪਿਆ ਹਜੇ, ਸਾਡੇ ਸਾਥੀ ਅੱਗੇ ਇਕੱਠੇ ਹੋ ਰਹੇ ਨੇ। ਸੋ ਅਸੀਂ ਮਹਿਲ ਕਲਾਂ ਜਾ ਕੇ ਰਲਦੇ ਹਾਂ ਉਹਨਾਂ ਦੇ ਨਾਲ। ਅਖੀਰ ਅਸੀਂ ਪਿੰਡ ਮਹਿਲ ਕਲਾਂ ਵਿੱਚ ਪਹੁੰਚ ਚੁੱਕੇ ਹਾਂ। ਸੋ ਸਾਡੇ ਸਾਥੀਆਂ ਨੂੰ ਅਸੀਂ ਕਹਿਤਾ ਕਿ ਤੁਸੀਂ ਇੱਧਰੋਂ ਚੱਲੋ, ਮਿਲਦੇ ਹਾਂ ਮਹਿਲ ਖੁਰਦ ਵਾਲੇ ਗੇਟ ਤੇ। ਅਸੀਂ ਮਹਿਲ ਖੁਰਦ ਵਾਲੇ ਗੇਟ ਤੇ ਪਹੁੰਚ ਚੁੱਕੇ ਹਾਂ ਤੇ ਸਾਡੇ ਨਾਲ ਜਿਹੜੇ ਸਾਡੇ ਸਾਥੀ ਆ ਕੁਝ ਰਲ ਰਹੇ ਆ। ਸਾਡੇ ਸਾਥੀ ਆ ਰਹੇ ਆ, ਗੱਗੂ, ਰਾਜੂ। ਮਹਿਲ ਖੁਰਦ ਵਾਲੇ ਗਰਾਊਂਡ ਤੇ ਇਕੱਠੇ ਹੋ ਗਏ ਸਾਰੇ। ਇੱਕ ਦੋ ਸਾਥੀ ਹੋਰ ਆ ਰਹੇ ਆ ਸਾਡੇ। ਸਾਡੇ ਸਾਥੀ ਦੋ ਹੋਰ ਪਹੁੰਚ ਚੁੱਕੇ ਆ। ਸੋ ਇੱਥੋਂ ਇਕੱਠੇ ਹੋ ਕੇ ਚੱਲਾਂਗੇ। ਜੀ ਆਇਆਂ ਨੂੰ ਜੀ। ਇਕੱਠੇ ਹੋ ਗਏ ਤੇ ਸਾਰੇ ਜਾ ਰਹੇ ਆ। ਹੁਣ ਅਸੀਂ ਮਹਿਲ ਕਲਾਂ ਤੋਂ ਚੱਲ ਪਏ। ਭਤੀਜਾ ਗੱਗੂ, ਹੋਰ ਸਾਥੀ ਮਹਿਲ ਕਲਾਂ ਤੋਂ ਜਿੰਨੇ ਵੀ ਆ ਸਾਡੇ ਨਾਲ, ਸਾਰੇ ਅਸੀਂ ਮਹਿਲ ਕਲਾਂ ਤੋਂ ਚਾਲੇ ਪਾ ਦਿੱਤੇ ਨੇ। ਬੇਟਾ ਜਪਜੋਤ ਸਿੰਘ, ਚਲੋ ਬਈ। ਇੱਕ ਕਿਲੋਮੀਟਰ ਰਹਿ ਗਿਆ ਜੀ। ਲਓ ਜੀ, ਪਹੁੰਚ ਚੁੱਕੇ ਹਾਂ ਅਸੀਂ ਮਹਿਲ ਖੁਰਦ ਪਿੰਡ ਵਿੱਚ। ਇੱਥੋਂ ਅਸੀਂ ਜਾਵਾਂਗੇ ਪੰਡੋਰੀ ਨੂੰ।
ਬਾਰ੍ਹਵੀਂ ਸਾਈਕਲਿੰਗ ਮੈਰਾਥਨ ਦੇ ਵਿੱਚ ਅੱਜ ਸਾਡੇ ਇੱਕ ਦੋ ਸਾਥੀ ਨਵੇਂ ਜੁੜੇ ਨੇ, ਉਹ ਵੀ ਸਾਡੇ ਨਾਲ ਨੇ। ਸੋ ਹੁਣ ਅਸੀਂ ਮਹਿਲ ਖੁਰਦ ਤੋਂ ਪੰਡੋਰੀ ਨੂੰ ਜਾ ਰਹੇ ਹਾਂ। ਸਾਡੇ ਬਾਕੀ ਸਾਥੀ ਸਾਰੇ ਅੱਗੇ ਨੇ। ਮਹਿਲ ਖੁਰਦ ਤੋਂ ਸਾਡੇ ਨਾਲ ਸਰਦਾਰ ਅਮਰਜੀਤ ਸਿੰਘ ਮਾਸਟਰ ਜੀ, ਉਹ ਸਾਡੇ ਨਾਲ ਜੁੜੇ ਨੇ, ਉਹ ਵੀ ਸਾਡੇ ਨਾਲ ਅੱਗੇ ਜਾ ਰਹੇ ਨੇ, ਬੁਲਾਉਣੇ ਉਹਨਾਂ ਨਾਲ ਵੀ। ਸਾਡੇ ਨਾਲ ਬਾਰ੍ਹਵੀਂ ਸਾਈਕਲਿੰਗ ਮੈਰਾਥਨ ਦੇ ਵਿੱਚ ਰਾਜੂ ਕਲਾਲ ਮਾਜਰਾ, ਇਹ ਵੀਰ ਸਾਡੇ ਨਾਲ ਮਹਿਲ ਕਲਾਂ ਤੋਂ ਪਹਿਲੀ ਵਾਰ ਜੁੜਿਆ। ਕੀ ਨਾਮ ਵੀਰ? ਕਰਨ। ਕਰਨ। ਸਾਡੇ ਨਾਲ ਪੰਨੂ ਸਾਹਿਬ ਤੇ ਮਾਸਟਰ ਅਮਰਜੀਤ ਸਿੰਘ, ਜਿਹੜੇ ਸਾਡੇ ਨਾਲ ਪੱਕੇ ਆ, ਸਾਡੀ ਅਗਵਾਈ ਕਰਦੇ ਆ, ਮਾਸਟਰ ਅਮਰਜੀਤ ਸਿੰਘ ਤੇ ਪੰਨੂ ਸਾਹਿਬ, ਬਾਰ੍ਹਵੀਂ ਸਾਈਕਲਿੰਗ ਮੈਰਾਥਨ ਦਾ ਹਿੱਸਾ। ਹੁਣ ਅਸੀਂ ਪੰਡੋਰੀ ਪਹੁੰਚਣ ਵਾਲੇ ਆ, ਮਿਲਦੇ ਆ ਅੱਗੇ। ਪੰਡੋਰੀ ਪਿੰਡ ਵਿੱਚੋਂ ਚੱਲੇ ਆ ਜੀ, ਪੰਡੋਰੀ ਸਕੂਲ। ਇੱਥੇ ਵੀ ਕਾਫੀ ਸਮਾਂ ਪੜ੍ਹਾਉਣ ਦਾ ਮੌਕਾ ਮਿਲਿਆ ਤੇ ਹੁਣ ਪੰਡੋਰੀ ਪਿੰਡ ਕ੍ਰਾਸ ਕਰਕੇ ਕੁਤਬੇ ਨੂੰ ਜਾਵਾਂਗੇ। ਕੋਟਲਾ ਰਸਤਾ ਇਹ, ਇੱਥੋਂ ਅੱਗੇ ਜਾ ਕੇ ਕੁਤਬੇ ਨੂੰ ਰਸਤਾ ਜਾਊਗਾ। ਸੂਰਜ ਆ ਜਿਹੜਾ ਉਹ ਵੀ ਦਿਖਾਈ ਦੇਣ ਲੱਗ ਗਿਆ। ਤੇ ਕੁਤਬਾ ਪਿੰਡ ਵਾਲੀ ਸੜਕ ਆ ਜਿਹੜੀ, ਅਸੀਂ ਉਹ ਮੁੜ ਚੁੱਕੇ ਆ। ਸਾਡੇ ਨਾਲ ਰਲ ਚੁੱਕੇ ਆ ਗੱਗੂ ਜੀ ਹੁਣੀ, ਮੇਰੇ ਬੇਟੇ ਨੂੰ ਨਾਲ ਲੈ ਕੇ ਆ ਰਹੇ ਸੀ, ਅਸੀਂ ਥੋੜ੍ਹਾ ਜਿਹਾ ਅੱਗੇ ਸੀ। ਇਹ ਵੀ ਜ਼ਿੰਮੇਵਾਰੀ ਗੱਗੂ ਸਿਰ ਪਾਈ ਹੋਈ ਆ ਕਿ ਨਿੱਕੇ ਬੱਚਿਆਂ ਨੂੰ ਨਾਲ ਰੱਖਦਾ। ਧੰਨਵਾਦ ਵੀਰ ਦਾ। ਪਹਿਲੀ ਵਾਰ ਜੁੜੇ ਨੇ ਦੋਨੋਂ ਮੁੰਡੇ। ਕਿਸ ਤਰ੍ਹਾਂ ਲੱਗਿਆ ਵੀ ਤੁਹਾਨੂੰ ਸਾਈਕਲਿੰਗ ਦਾ? ਵਧੀਆ ਲੱਗਿਆ ਨਾ? ਵਧੀਆ ਲੱਗਿਆ ਨਾ? ਹਰ ਵਾਰ ਜੁੜਿਆ ਕਰੋਗੇ ਇਸੇ ਤਰ੍ਹਾਂ ਹੀ? ਠੀਕ ਆ। ਕੁਤਬਾ ਪਿੰਡ ਤੋਂ ਥੋੜ੍ਹੀ ਜਿਹੀ ਦੂਰ ਬਾਹਰਲੇ ਪਾਸੇ ਬਣਿਆ ਹੋਇਆ ਮੋਟਰ ਦਾ ਨਜ਼ਾਰਾ, ਕਿਆ ਬਾਤਾਂ ਨੇ। ਸੋ ਸਾਡੇ ਸਾਰੇ ਸਾਥੀ ਪਿੰਡ ਕੁਤਬਾ ਦੀ ਬਾਹਰਲੀ ਫਿਰਨੀ ਤੇ ਆ ਗਈ। ਇਹ ਹੈ ਪਿੰਡ ਕੁਤਬਾ। ਲਓ ਜੀ, ਆਹ ਰਸਤਾ ਜਾਂਦਾ ਗੰਗੋਹਰ ਨੂੰ, ਇੱਧਰੋਂ ਸੜਕ ਬਣੀ ਹੋਈ ਹੈ ਵੀ ਬਹੁਤ ਵਧੀਆ। ਇਹ ਪਿੰਡ ਦੀ ਫਿਰਨੀ ਆ। ਗੁਰਦੁਆਰਾ ਸ੍ਰੀ ਅਤੀ ਵੱਡਾ ਘੱਲੂਘਾਰਾ ਨਜ਼ਦੀਕ ਹੀ ਆ। ਲਓ ਜੀ, ਗੁਰਦੁਆਰਾ ਸ੍ਰੀ ਅਤਿ ਵੱਡਾ ਘੱਲੂਘਾਰਾ ਪਿੰਡ ਕੁਤਬਾ ਪਹੁੰਚ ਚੁੱਕੇ ਆ ਸਾਡੇ ਸਾਰੇ ਸਾਥੀ ਤੇ ਹੁਣ ਸਾਰੇ ਸਾਥੀ ਸਾਡੇ ਐਂਟਰ ਕਰਨਗੇ। ਜੋ ਵੀ ਇਤਿਹਾਸ ਆ ਤੁਹਾਨੂੰ ਅਸੀਂ ਪੜ੍ਹ ਕੇ ਸੁਣਾਵਾਂਗੇ ਇੱਥੋਂ ਦਾ। ਅਤੀ ਵੱਡਾ ਘੱਲੂਘਾਰਾ, ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ, ਲਹੂ ਭਿੱਜੀ ਧਰਤੀ ਕੁਤਬਾ ਬਾਹਮਣੀਆਂ। ਅਸੀਂ ਐਂਟਰੀ ਕਰਨ ਲੱਗੇ ਹਾਂ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ। ਸਾਰੇ ਸਾਥੀਆਂ ਦੇ ਸਾਈਕਲ ਆ ਜਿਹੜੇ ਸਾਈਡ ਤੇ ਲਗਾ ਦਿੱਤੇ ਆ।
ਸਾਰੇ ਬੂਟ ਚੱਪਲਾਂ ਉਤਾਰ ਕੇ ਹੁਣ ਅਸੀਂ ਦਰਬਾਰ ਸਾਹਿਬ ਨੂੰ ਜਾਵਾਂਗੇ। ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰੀ ਕਰਦੇ ਹਾਂ। ਦਰਬਾਰ ਸਾਹਿਬ ਵਧੀਆ। ਦਰਬਾਰ ਸਾਹਿਬ ਦਾ ਬਾਹਰੀ ਦ੍ਰਿਸ਼, ਸਾਹਮਣੇ ਬਾਬਾ ਬਘੇਲ ਸਿੰਘ ਲੰਗਰ ਹਾਲ ਦਿਖਾਈ ਦੇ ਰਿਹਾ। ਬਹੁਤ ਹੀ ਸੁੰਦਰ ਇਮਾਰਤ ਬਣੀ ਹੋਈ ਹੈ ਦਰਬਾਰ ਸਾਹਿਬ ਦੀ। ਲੰਗਰ ਹਾਲ ਬਣਿਆ ਹੋਇਆ। ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜਿਹੜਾ ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਨੂੰ ਪੈਂਤੀ ਹਜ਼ਾਰ ਸਿੰਘਾਂ ਨੂੰ ਸ਼ਹੀਦੀ ਦੀ ਲਹੂ ਭਿੱਜੀ ਧਰਤੀ ਘੱਲੂਘਾਰਾ ਸਾਹਿਬ ਕੁਤਬਾ ਬਾਹਮਣੀਆਂ ਕਿਹਾ ਜਾਂਦਾ। ਸੋ ਇੱਥੇ ਚਾਹ ਦਾ ਲੰਗਰ ਚੱਲ ਰਿਹਾ ਸੀ। ਸੋ ਸਾਰੇ ਹੀ ਸਾਥੀਆਂ ਨੇ
ਹਾਂ, ਉੱਥੇ ਪਿਆ ਥਾਲ।
ਬਾਬਾ ਸਾਹਿਬ ਦੇ ਦਰਬਾਰ ਦੇ ਵਿੱਚੋਂ ਚਾਹ ਦਾ ਲੰਗਰ ਛਕਿਆ।
ਅਸੀਂ ਮਹਿਲ ਕਲਾਂ ਤੋਂ ਤੁਰ ਦਿੰਦੇ ਹਾਂ ਵੈਸੇ।
ਅੱਛਾ ਅੱਛਾ।
ਦਾ ਕਿਰਪਾਲੀ ਵਾਲਾ ਕਲਾਲ ਮਾਜਰਾ ਮਹਿਲ ਕਲਾਂ।
ਰੋਜ਼ ਹੀ ਆਉਂਦੇ?
ਹਰੇਕ ਐਤਵਾਰ ਅਸੀਂ ਕਿਸੇ ਨਾ ਕਿਸੇ ਗੁਰਦੁਆਰਾ ਸਾਹਿਬ ਦੀ ਯਾਤਰਾ ਰੱਖਦੇ ਹੈਗੇ। ਹਾਂਜੀ, ਹਰੇਕ
ਠੀਕ ਹੈ, ਵਧੀਆ, ਚੰਗੀ ਗੱਲ ਹੈ, ਸਰੀਰ ਨੂੰ ਵਧੀਆ ਰਹਿੰਦਾ।
ਅਸੀਂ ਪਹਿਲਾਂ ਵੀ ਆ ਕੇ ਗਏ ਇੱਕ ਵਾਰੀ।
ਅੱਛਾ।
ਮਹੀਨਾ ਕੁ ਹੋ ਗਿਆ।
ਵੀ ਆਇਆ ਕਰੋ, ਐਤਵਾਰ ਨੂੰ ਹੀ ਆਉਣਾ ਹੁੰਦਾ ਹੈ।
ਆਇਆ ਵੀ ਇੱਧਰ ਇੱਥੇ ਖੜ ਜਾ, ਵਿਚਾਲੇ ਖੜ ਤੂੰ ਐ ਚਲਾਈ ਚੱਲ, ਮੈਂ ਢੋਈ ਜਾਂਦਾ।
ਮੈਂ ਕਹਿੰਦਾ ਵਧੀਆ ਨਹੀਂ ਹੈਗੇ।
ਕਿਵੇਂ?
ਮੈਨੂੰ ਗਰੇਲ ਨਹੀਂ ਆਉਂਦਾ।
ਆ ਪਕਾ ਵਾ ਜਿੱਦਾਂ ਸੀ।
ਨਾ ਨਾ ਭੈਣ।
ਕਿਵੇਂ?
ਵੀਡੀਓ ਬਹੁਤ ਚੰਗੀ ਬਣਾਉਣੀ ਪੈਣੀ, ਵੀਡੀਓ ਫਿਰ ਲੰਬੀ ਬਣਾਉਣੀ ਪਊ।
ਗੁਰਦੁਆਰਾ ਸਾਹਿਬ ਤੋਂ ਚੱਲਣ ਦੀ ਤਿਆਰੀ ਆ। ਬੂਟ ਬਾਟ ਪਾ ਰਹੇ ਆ ਜਪਜੋਤ ਹੁਣੀ ਤੇ ਫੇਰ ਸੈ- ਲਓ ਜੀ, ਵਾਪਸੀ ਹੋ ਗਈ ਸਾਡੀ ਹੁਣ ਗੰਗੋਰ ਪਿੰਡ ਨੂੰ। ਸਾਰੇ ਸਾਥੀ ਹੁਣ ਸਾਡੇ ਗੰਗੋਰ ਵਿੱਚ ਦੀ ਜਾਣਗੇ। ਗੰਗੋਰ ਤੋਂ ਮਹਿਲ ਖੁਰਦ, ਮਹਿਲ ਖੁਰਦ ਤੋਂ ਮਹਿਲ ਕਲਾਂ ਵਾਪਸੀ ਸਾਡੀ ਹੋਵੇਗੀ। ਇਸੇ ਵੇਲੇ ਅਸੀਂ ਗੰਗੋਰ ਪਿੰਡ ਵਿੱਚ ਪਹੁੰਚ ਚੁੱਕੇ ਹਾਂ। ਗੰਗੋਰ ਤੋਂ ਕਿਰਪਾਲ ਸਿੰਘ ਵਾਲਾ ਰਾਹੀਂ ਮਹਿਲ ਕਲਾਂ ਨੂੰ ਜਾਣਗੇ ਸਾਰੇ ਸਾਥੀ।
ਨਿਵਲ ਭੁਜੰਗ ਸੰਗ ਨ ਛੁਟਕਿਓ।
ਧੰਨ ਧੰਨ ਬਾਬਾ ਪੀਰਖਾਨਾ, ਪਿੰਡ ਗੰਗੋਰ, ਬਰਨਾਲਾ। ਪਹੁੰਚ ਚੁੱਕੇ ਹਾਂ ਮੇਨ ਹਾਈਵੇ ਤੇ ਗੰਗੋਰਾਂ ਤੋਂ ਵਾਪਸੀ ਕਰਦੇ ਹੋਏ। ਲਓ ਜੀ, ਹੁਣ ਸਾਡੇ ਸਾਥੀ ਆ ਜਿਹੜੇ ਇੱਥੋਂ ਮੇਨ ਸੜਕ ਰਾਹੀਂ ਮਹਿਲ ਕਲਾਂ ਨੂੰ ਜਾਣਗੇ ਤੇ ਅਗਲੀ ਸਾਈਕਲਿੰਗ ਤੇ ਮਿਲਾਂਗੇ। ਅਗਲਾ ਰੂਟ ਪਲਾਨ ਜਿਹੜਾ ਸਾਡਾ ਉਹ ਜੰਡ ਸਾਹਿਬ ਠੁੱਲੀਵਾਲ ਸਾਹਿਬ ਦਾ ਹੋਵੇਗਾ।